ਜਿੰਦਾਬਾਦ! ਬਾਰ ਐਸੋਸੀਏਸ਼ਨ ਮੁਕੇਰੀਆਂ ਜਿੰਦਾਬਾਦ! ਬਾਰ ਐਸੋਸੀਏਸ਼ਨ ਮੁਕੇਰੀਆਂ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੀਐਸਪੀਸੀਐਲ ਪੀਐਸਪੀਸੀਐਲ ਵਕੀਲਾਂ ਨਾਲ ਧੱਕਾ ਕਰਨ ਵਾਲੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅੱਜ ਅਸੀਂ ਬਾਰ ਐਸੋਸੀਏਸ਼ਨ ਮੁਕੇਰੀਆਂ ਦੇ ਸਮੂਹ ਵਕੀਲ ਇੱਥੇ ਇਕੱਠੇ ਹੋਏ ਹਾਂ ਤੇ ਆਪਾਂ ਅੱਜ ਕੋਰਟਾਂ ਦੇ ਕੰਮ ਦਾ ਵਿਰੋਧ ਕੀਤਾ ਹੈ। ਗ੍ਰਾਮੀਣ ਨਿਆਲਿਆਂ ਅਤੇ ਜੋ ਸਾਨੂੰ ਮੁਕੇਰੀਆਂ ਦੇ ਵਿੱਚ ਬਿਜਲੀ ਦਾ ਕਨੈਕਸ਼ਨ ਪੰਜਾਬ ਸਰਕਾਰ ਵੱਲੋਂ, ਪੀਐਸਪੀਸੀਐਲ ਵੱਲੋਂ ਨਹੀਂ ਦਿੱਤਾ ਜਾ ਰਿਹਾ ਇੰਡੀਵਿਜੂਅਲ ਬੇਸਿਸ ਦੇ ਉੱਤੇ, ਜਦ ਕਿ ਜੋ ਸਾਡਾ ਹੱਕ ਹੈ ਨਿੱਜੀ ਐਡਵੋਕੇਟ ਦਾ ਆਪਣੇ ਨਿੱਜੀ ਚੈਂਬਰ ਵਾਸਤੇ ਕਨੈਕਸ਼ਨ ਲੈਣਾ, ਇੱਥੇ ਸਾਨੂੰ ਪੀਐਸਪੀਸੀਐਲ ਧੱਕਾ ਕਰ ਰਹੀ ਹੈ, ਮਜਬੂਰ ਕਰ ਰਹੀ ਹੈ ਐਲਡੀ ਸਿਸਟਮ ਕਰਾਉਣ ਲਈ, ਜੋ ਕਿ ਬੜਾ ਹੀ ਖਰਚੀਲਾ ਪ੍ਰੋਸੈਸ ਹੈ ਔਰ ਲਗਭਗ ਹਰ ਵਕੀਲ ਨੂੰ 40-50 ਹਜ਼ਾਰ ਰੁਪਇਆ ਜਾਂ 60,000 ਰੁਪਇਆ ਪੇ ਕਰਨਾ ਪਏਗਾ। ਸਾਡੀ ਜਿਹੜੀ ਬਾਰ ਹੈ, ਇੱਥੇ 80-90 ਚੈਂਬਰ ਨੇ ਤੇ ਉਹਨਾਂ ਦਾ ਖਰਚਾ ਜੋ ਅਸੈਸ ਕੀਤਾ ਇਹਨਾਂ ਨੇ 50 ਲੱਖ ਰੁਪਇਆ ਕੀਤਾ ਹੈ। ਪੀਐਸਪੀਸੀਐਲ ਦਾ ਕਹਿਣਾ ਹੈ ਕਿ ਜਿੱਥੇ ਤਾਰਾਂ ਬਿਜਲੀ ਦੀਆਂ ਨਹੀਂ ਆਉਂਦੀਆਂ, ਉੱਥੇ ਐਲਡੀ ਸਿਸਟਮ ਕਰਵਾਉਣਾ ਜ਼ਰੂਰੀ ਹੈ। ਇੱਥੇ ਦੱਸਣ ਯੋਗ ਹੈ, ਜ਼ਿਕਰਯੋਗ ਹੈ, ਸਾਡੀ ਕੋਰਟ ਦੇ ਵਿੱਚ ਤੁਸੀਂ ਦੇਖੋਗੇ ਬਿਜਲੀ ਦੀਆਂ ਤਾਰਾਂ ਆਉਂਦੀਆਂ, ਇੱਥੋਂ ਘਰਾਂ ਨੂੰ ਕਨੈਕਸ਼ਨ ਦਿੱਤਾ ਜਾ ਸਕਦਾ, ਦੁਕਾਨਾਂ ਨੂੰ ਕਨੈਕਸ਼ਨ ਦਿੱਤਾ ਜਾ ਸਕਦਾ, ਪਰ ਸਾਨੂੰ ਵਕੀਲਾਂ ਨੂੰ ਕਨੈਕਸ਼ਨ ਦੇਣ ਤੋਂ ਇਨਕਾਰੀ ਨੇ। ਆਪਣੇ ਉਹ ਰੂਲ ਦੱਸਦੇ ਨੇ ਜਿਹੜੇ ਰੂਲ ਸਾਡੇ ਤੇ ਲਾਗੂ ਨਹੀਂ ਹੁੰਦੇ, ਜਦ ਕਿ ਸਾਡੀ ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਵਕੀਲ ਅਦਾਰਾ ਕੋਈ ਕਮਰਸ਼ੀਅਲ ਐਕਟੀਵਿਟੀ ਨਹੀਂ ਕਰਦਾ, ਇਹ ਲੋਕਾਂ ਦੀ ਸੇਵਾ ਕਰਦਾ ਹੈ। ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਬੈਠੇ ਇੱਥੇ ਹਾਂ ਔਰ ਪਿਛਲੇ 10-12 ਦਿਨ ਤੋਂ ਸਾਰੇ ਹੀ ਸਮੂਹ ਵਕੀਲ ਇਸ ਕੜਾਕੇ ਦੀ ਗਰਮੀ, ਹਿਊਮਿਡਿਟੀ ਦੇ ਵਿੱਚ, ਪਸੀਨੇ ਦੇ ਵਿੱਚ ਮਜਬੂਰ ਨੇ ਕੰਮ ਕਰਨ ਵਾਸਤੇ ਤੇ ਸਾਡਾ ਟਾਈਪ ਦਾ ਕੰਮ, ਹੋਰ ਜ਼ਰੂਰੀ ਕੰਮ ਕੋਰਟ ਦੇ ਆਪਾਂ ਕਰਨ ਚ ਅਸਮਰਥ ਹਾਂ। ਇੱਥੇ ਬਿਜਲੀ ਬੋਰਡ ਕੋਲ ਆਪਾਂ ਜਾ ਜਾ ਕੇ 5, 7, 10 ਵਾਰੀ ਉਹਨਾਂ ਦੇ ਦਫ਼ਤਰ ਗਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ। ਅਸੀਂ ਮਜਬੂਰ ਹਾਂ ਹੜਤਾਲ ਕਰਨ ਵਾਸਤੇ ਔਰ ਇਹ ਹੜਤਾਲ ਅਗਰ ਪੀਐਸਪੀਸੀਐਲ ਸਾਡਾ ਕਨੈਕਸ਼ਨ ਵਾਲਾ ਮੁੱਦਾ ਹੱਲ ਨਹੀਂ ਕਰਦੀ ਤੇ ਲੰਬੇ ਜਾਏਗੀ ਔਰ ਅਸੀਂ ਮਜਬੂਰ ਹੋਵਾਂਗੇ ਲੰਬੀ ਹੜਤਾਲ ਕਰਨ ਵਾਸਤੇ। ਔਰ ਇਹਦੇ ਨਾਲ ਹੀ ਪੰਜਾਬ ਤੇ ਹਰਿਆਣਾ ਦੀਆਂ ਬਾਰਾਂ ਦੀ ਆਪਾਂ ਕਾਲ ਲਵਾਂਗੇ। ਤੇ ਮੈਂ ਤੇ ਸੁਝਾਅ ਵੀ ਦਿੰਨਾ ਪੰਜਾਬ ਸਰਕਾਰ ਨੂੰ ਜਾਂ ਪੀਐਸਪੀਸੀਐਲ ਨੂੰ ਕਿ ਜਿਨ੍ਹਾਂ ਨੇ ਇਲੈਕਸ਼ਨ ਦੇ ਸਮੇਂ 2022 ਦੇ ਵਿੱਚ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ, ਅਸੀਂ ਵਕੀਲਾਂ ਵਾਸਤੇ ਇਹ ਕਰਾਂਗੇ, ਵਕੀਲਾਂ ਵਾਸਤੇ ਉਹ ਕਰਾਂਗੇ, ਹੁਣ ਵਕੀਲਾਂ ਨਾਲ ਹੀ ਅਨਿਆਏ ਨਾ ਕਰੋ, ਵਕੀਲਾਂ ਨੂੰ ਸਹਿਯੋਗ ਕਰੋ ਔਰ ਜਿਹੜੇ ਬਿਜਲੀ ਦੇ ਕਨੈਕਸ਼ਨ ਹੈ ਇੰਡੀਵਿਜੂਅਲ ਬੇਸਿਸ ਤੇ ਦਿੱਤੇ ਜਾਣ। ਅਗਰ ਪੰਜਾਬ ਸਰਕਾਰ ਸਾਡਾ ਇਹ ਜਿਹੜਾ ਕਲੇਮ ਹੈ ਨਹੀਂ ਮੰਨਦੀ, ਸਾਨੂੰ ਇੰਡੀਵਿਜੂਅਲ ਬੇਸਿਸ ਤੇ ਕਨੈਕਸ਼ਨ ਨਹੀਂ ਦਿੰਦੀ, ਤੇ ਅਸੀਂ ਜਿਹੜੇ ਸਮੂਹ ਵਕੀਲ ਬਾਰਾਂ ਗ੍ਰਾਮੀਣ ਪੰਚਾਇਤਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਉਹਨਾਂ ਦਾ ਵੀ ਡਟ ਕੇ ਵਿਰੋਧ ਕਰਾਂਗੇ ਔਰ ਸਰਕਾਰ ਨੂੰ ਇਹ ਭੁਗਤਣਾ ਪਊਗਾ। ਇਸ ਦੇ ਨਾਲ ਹੀ ਜੋ ਸਰਕਾਰ ਦੀ ਗਲਤ ਪਾਲਿਸੀ ਹੈ ਗ੍ਰਾਮੀਣ ਨਿਆਲਿਆਂ ਦੀ, ਉਹਨੂੰ ਵੀ ਸਰਕਾਰ ਵਾਪਸ ਲਵੇ, ਕਿਉਂਕਿ ਮੁਕੇਰੀਆਂ ਦੇ ਵਿੱਚ 2008-9 ਦੇ ਵਿੱਚ ਮੋਬਾਈਲ ਕੋਰਟ ਨੇ ਲਾਗੂ ਕੀਤੀ ਸੀ, ਉਹ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ। ਨਾ ਤੇ ਉੱਥੇ ਜੱਜ ਸਾਹਿਬਾਨ ਕਾਰਜ ਕਰ ਪਾਉਂਦੇ ਹੈ, ਨਾ ਹੀ ਵਕੀਲ ਕਾਰਜ ਕਰ ਪਾਉਂਦੇ ਹੈ ਤੇ ਨਾ ਹੀ ਉੱਥੇ ਬਹਿਣ ਦੀ ਜਗ੍ਹਾ ਹੁੰਦੀ ਹੈ, ਨਾ ਹੀ ਉੱਥੇ ਕੋਈ ਓਥ ਕਮਿਸ਼ਨਰ ਹੁੰਦਾ ਹੈ, ਨਾ ਹੀ ਕੋਈ ਸਟੈਨੋ ਹੁੰਦਾ ਹੈ, ਜਿਸ ਕਾਰਨ ਲੋਕਾਂ ਨੂੰ ਵੀ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।